ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਵਿਆਹ ਵਾਲੇ ਦਿਨ ਕੁੜੀ ਵਾਲੇ ਮੁੱਕਰ ਗਏ, ਕੁੜੀ ਵੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਕੁੜੀ ਨੇ ਹੱਥ ਜੋੜੇ ਤੇ ਕਿਹਾ ਕਿ ਮੈਂ ਇਹ ਵਿਆਹ ਨਹੀਂ ਕਰਵਾ ਸਕਦੀ। ਤਾਂ ਹਰਮਨਪ੍ਰੀਤ ਸਿੰਘ ਅ, ਕੁੜੀ ਦੇ ਨਾਲ ਅੱਠ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ। ਅ, ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ। ਇਹ ਨੌਜਵਾਨ ਜਿਹੜਾ ਦੋਹਾ ਕਤਰ ਗਿਆ ਹੋਇਆ ਸੀ, ਉੱਥੇ ਟਰੱਕ ਚਲਾਉਂਦਾ ਸੀ। ਤਾਂ ਕੁੜੀ ਨੇ ਇਸ ਨੂੰ ਕਿਹਾ ਕਿ ਤੂੰ ਇੰਡੀਆ ਆ ਜਾ, ਆਪਾਂ ਵਿਆਹ ਕਰਵਾਉਣਾ ਹੈ। ਅ, ਤਾਂ ਇਹ ਲੜਕਾ ਜਿਹੜਾ ਵਿਆਹ ਕਰਵਾਉਣ ਦੇ ਲਈ ਵਿਦੇਸ਼ ਤੋਂ ਪੰਜਾਬ ਆਇਆ, ਆਪਣੇ ਘਰੇ ਅ, ਤਿਆਰੀਆਂ ਕੀਤੀਆਂ ਤੇ ਬਰਾਤ ਤੋਂ ਇੱਕ ਦਿਨ ਪਹਿਲਾਂ ਕੁੜੀ ਵਾਲੇ ਵੀ ਇਸ ਲੜਕੇ ਦੇ ਘਰ ਗਏ, ਸ਼ਗਨ ਲਗਾਇਆ ਗਿਆ। ਪਰ ਜਦੋਂ ਹਰਮਨਪ੍ਰੀਤ ਸਿੰਘ ਲਾੜਾ ਬਣ ਕੇ ਆਪਣੀ ਬਰਾਤ ਲੈ ਕੇ ਤਰਨਤਾਰਨ ਦੇ ਪਿੰਡ ਠੱਠੀ ਖਾਰਾ ਪਹੁੰਚਿਆ ਤਾਂ ਕੁੜੀ ਵਾਲੇ ਮੁੱਕਰ ਗਏ, ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਤਾਂ ਮੁੰਡੇ ਵਾਲਿਆਂ ਦੇ ਹੋਸ਼ ਉੱਡ ਗਏ। ਅ, ਬਰਾਤ ਸਣੇ ਲਾੜਾ ਜਿਹੜਾ ਹੈ ਥਾਣੇ ਪਹੁੰਚਿਆ ਤੇ ਇਨਸਾਫ ਦੀ ਮੰਗ ਕੀਤੀ ਹੈ। ਅ, ਲਾੜੇ ਨੇ ਦੱਸਿਆ ਹੈ ਕਿ ਮੈਂ ਤੇ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਪਰ ਹੁਣ ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ ਹੈ। ਅਸੀਂ ਵੀ ਹੁਣ ਵਿਆਹ ਨਹੀਂ ਕਰਨਾ। ਹੁਣ ਕੁੜੀ ਆਪਣੀ ਲਾਈਫ ਦੇ ਵਿੱਚ ਜੋ ਮਰਜ਼ੀ ਕਰੇ, ਅ, ਸਾਨੂੰ ਕੋਈ ਪਰਵਾਹ ਨਹੀਂ ਹੈ। ਸਾਡੇ ਤੇ ਪਰ ਕੋਈ ਗੱਲ ਨਾ ਆਵੇ ਜੇਕਰ ਕੱਲ੍ਹ ਨੂੰ ਇਹ ਕੁੜੀ ਕੋਈ ਗਲਤ ਕਦਮ ਚੁੱਕਦੀ ਹੈ। ਅ, ਤਾਂ ਅ, ਦੱਸ ਦਈਏ ਕਿ ਅ, ਨੌਜਵਾਨ ਦੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁੜੀ ਨੂੰ ਰਾਤੋਂ ਰਾਤ ਡਰਾ ਧਮਕਾ ਦਿੱਤਾ ਗਿਆ, ਜਿਸ ਤੋਂ ਬਾਅਦ ਕੁੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਕੁੜੀ ਵਾਲੇ ਕਹਿੰਦੇ ਨੇ ਕਿ ਸਾਡੀ ਕੁੜੀ ਦਾ ਬੁਟੀਕ ਹੈ, ਮੁੰਡਾ ਉੱਥੇ ਗੇੜੇ ਮਾਰਦਾ ਸੀ, ਕੁੜੀ ਨੂੰ ਤੰਗ ਕਰਦਾ ਸੀ, ਕਹਿੰਦਾ ਸੀ ਤੂੰ ਮੇਰੇ ਨਾਲ ਵਿਆਹ ਕਰਵਾ, ਇਸ ਕਰਕੇ ਅਸੀਂ ਇਸ ਲੜਕੇ ਦੇ ਨਾਲ ਆਪਣੀ ਕੁੜੀ ਦਾ ਵਿਆਹ ਨਹੀਂ ਕਰਨਾ ਚਾਹੁੰਦੇ। ਹੋਰ ਵੀ ਗੱਲਾਂ ਅ, ਲੜਕੀ ਦੇ ਪਰਿਵਾਰ ਦੇ ਵੱਲੋਂ ਆਖੀਆਂ ਗਈਆਂ ਨੇ। ਦੋਵੇਂ ਪਰਿਵਾਰ ਜਿਹੜੇ ਨੇ ਉਹ ਥਾਣੇ ਪਹੁੰਚ ਚੁੱਕੇ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਅ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜਦੋਂ ਮੁੰਡਾ ਤੇ ਕੁੜੀ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਅੱਠ ਸਾਲ ਤੋਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਸਨ, ਤਾਂ ਵਿਆਹ ਵਾਲੇ ਦਿਨ ਅਜਿਹਾ ਕੀ ਹੋਇਆ ਕਿ ਕੁੜੀ ਜਿਹੜੀ ਹੈ ਐਨ ਮੌਕੇ ਤੇ ਵਿਆਹ ਤੋਂ ਮੁੱਕਰ ਗਈ ਹੈ। ਤਾਂ ਮੁੰਡੇ ਵਾਲਿਆਂ ਦੇ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ ਜਦੋਂ ਅ, ਲਾੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ।
ਨਾਮ ਤੁਹਾਡਾ?
ਹਰਮਨਦੀਪ ਸਿੰਘ।
ਔਰ ਕੀ ਅੱਜ ਤੁਸੀਂ ਵਿਆਹ ਦੀ ਡਰੈਸ ਵਿੱਚ ਆਏ ਜੇ, ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ?
ਹਾਂਜੀ, ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ, ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ।
ਕਾਰਨ?
ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ। ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਟੈਸਟ ਤੋਂ ਹੀ।
ਫਰੈਂਡਸ਼ਿਪ ਸੀ।
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ, ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਆ- ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ?
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਉਹਨਾਂ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਤੁਹਾਨੂੰ ਕੱਲ?
ਹਾਂਜੀ, ਘਰੇ ਕੱਲ੍ਹ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਖੂਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌ- ਮੌਕੇ 'ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਗੱਲ ਨਹੀਂ ਹੈਗੀ, ਇੱਦਾਂ ਦਾ ਭਰਾ ਉਹ।
ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਵਿਵਾਦ ਹੋਇਆ ਕੱਲ੍ਹ?
ਕੋਈ ਦਾਜ ਦੀ ਮਾਂ ਤੇ ਕਦੀ ਕੋਈ ਨਾ ਉਹਨਾਂ ਤੋਂ ਮੰਗਿਆ ਹੀ ਨਹੀਂ ਆ, ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ। ਦਾਜ ਦੇਣ ਦੀ ਉਹਨਾਂ ਦੀ ਮਤਲਬ ਔਕਾਤ ਹੀ ਨਹੀਂ ਹੈਗੀ, ਇੰਨੇ ਜੋਗੇ ਹੈਗੇ ਨਹੀਂ ਆ ਉਹ। ਤੇ ਕੱਲ੍ਹ ਆਏ ਆ, ਨਾ ਮੈਂ ਕੁਝ ਮੰਗਿਆ ਵਾ, ਆਪਣੀ ਮਰਜ਼ੀ ਨਾਲ ਉਹ ਅੰਗੂਠੀ ਪਾ ਕੇ ਗਏ ਆ, ਛਾਪ ਪਾ ਕੇ ਗਏ। ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ, ਨਾ ਅਸੀਂ ਕੁਝ ਮੰਗਣਾ ਹੀ ਚਾਹੁੰਦੇ ਆ ਤੇ ਨਾ।
ਅੱਜ ਅੱਜ ਤੁਸੀਂ ਅੱਜ ਤੁਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਸੀ?
ਹਾਂਜੀ, ਬਰਾਤ ਲੈ ਕੇ ਉੱਥੇ ਪਹੁੰਚੇ।
ਕਿੰਨੇ ਮੈਂਬਰ ਪਹੁੰਚੇ ਨਾਲ ਤੁਹਾਡੇ?
ਸਾਡੇ ਨਾਲ ਪੰਦਰਾਂ ਵੀਹ ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ।
ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੀਤਾ ਸੀ?
ਕੁੜੀ ਕੀ ਕਹਿੰਦੀ ਹੁਣ?
ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ, ਕੁੜੀ ਨੂੰ ਮਾਰਿਆ ਤੇ ਮੁਕਾਇਆ ਧਮਾਇਆ, ਉਹ ਕਿੱਥੋਂ ਜਾਊਗੀ ਨਾਲ?
ਤੁਸੀਂ ਹੁਣ ਲੜਕੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਉਹਦੇ ਨਾਲ?
ਨਹੀਂ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ। ਜਿਹੜੀ ਹੁਣ ਇਦਾਂ ਕਰਨ ਦੀ ਆ ਤੇ ਕੱਲ੍ਹ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ। ਮੈਂ ਤਾਂ ਬਾਹਰ ਰਹਿਣ ਵਾਲਾ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ।
ਕੀ ਕੰਮ ਕਰਦੇ ਤੁਸੀਂ?
ਮੈਂ ਡਰਾਈਵਰ ਹਾਂ, ਮੈਂ ਬਾਹਰਲੀ ਕੰਟਰੀ ਕਤਰ ਵਾਂ।
ਪਤਾ
ਹਾਂਜੀ।
ਹੁਣ ਵਿਆਹ ਕਰਾਉਣ ਲਈ ਇੱਥੇ ਆਏ ਸੀਗੇ?
ਹਾਂਜੀ, ਵਿਆਹ ਕਰਾਉਣ ਲਈ ਆਏ ਸੀ।
ਗੱਲਬਾਤ ਹੋਈ ਆ, ਬਰਾਤ ਠੱਗੀ ਖਾਰੇ ਪਹੁੰਚੀ ਤੇ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਇਹੋ ਹੈ ਜੀ, ਉਹ ਵਿਆਹੁਣ ਗਏ, ਹਾਂ, ਵਿਆਹੁਣ ਗਏ ਸਵੇਰੇ ਜੀ। ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ।
ਕਾਰਨ
ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ। ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਵਜ੍ਹਾ ਕੀ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹੁਣ ਗਏ, ਤਿਆਰ ਹੋ ਕੇ ਸਾਰੇ ਬਰਾਤ ਬਣ ਲੈ ਗਏ ਜੇ, ਕੀ ਮਹਿਸੂਸ ਕਰਦੇ ਜੇ ਵੀ ਇਹ ਕੁਛ ਹੋਇਆ ਜੋ?
ਮਹਿਸੂਸ ਤੇ ਵੇਖੋ ਜੀ ਹੈ ਹੀ ਆ, ਸਾਰੇ ਪਰਿਵਾਰ ਨੂੰ ਹੀ ਹੈਗਾ। ਹਾਂ, ਇਹੋ ਵੇਖੋ ਬ- ਬ- ਇਸ ਇਹਦੇ 'ਚ ਬਦਨਾਮੀ ਬੜੀ ਆ, ਬੇਇੱਜ਼ਤੀ ਬੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ।
ਮੁੰਡਾ ਕਿੱਥੋਂ ਆਇਆ?
ਮੁੰਡਾ ਕਤਰੋਂ ਆਇਆ ਜੀ।
ਇਹ ਵਿਆਹ ਵਾਸਤੇ ਆਇਆ ਸੀ ਇੱਥੇ ਵਿਆਹ?
ਹਾਂ, ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ।
ਕਿਹੜੇ ਪਿੰਡ ਦਾ ਰਹਿਣ ਵਾਲਾ ਮੁੰਡਾ?
ਪਿੰਡ ਬਾਠ।
ਉਥੇ ਹੀ ਪੁਲਿਸ ਨੇ ਜੋ ਕੁਝ ਕਿਹਾ ਉਹ ਵੀ ਤੁਸੀਂ ਸੁਣੋ ਕਿ ਪੁਲਿਸ ਕਹਿੰਦੀ ਹੈ ਕਿ ਕੁੜੀ ਵਾਲੇ ਕਹਿੰਦੇ ਆ ਕਿ ਇਹ ਸਾਡੀ ਕੁੜੀ ਨੂੰ ਤੰਗ ਕਰਦਾ ਸੀ, ਇਸ ਲਈ ਅਸੀਂ ਵਿਆਹ ਨਹੀਂ ਕਰਨਾ ਚਾਹੁੰਦੇ।
ਇਹਦੇ ਸੰਬੰਧੀ ਏਐਸਆਈ ਗੁਰਦੀਪ ਸਿੰਘ ਅ, ਥਾਣਾ ਸਿਟੀ ਤਰਨਤਾਰਨ, ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ। ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ।
ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ। ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਹੈ ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ, ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਅਹ, ਜੋ ਵੀ ਹੈਗਾ ਵਾ, ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਕਰਨਾ, ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ।
ਤੇ ਮੁੰਡਿਆ
ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਵੀ ਅਸੀਂ ਕੁੜੀ ਨਹੀਂ ਤੋਰਨੀ।
ਅੱਜ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸ਼ਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸ਼ਗਨਾਂ ਤੇ ਲੱਗਾ ਵਾ, ਸ਼ਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਵਿਆਹ ਵਾਲੇ ਦਿਨ ਕੁੜੀ ਵਾਲੇ ਮੁੱਕਰ ਗਏ, ਕੁੜੀ ਵੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਕੁੜੀ ਨੇ ਹੱਥ ਜੋੜੇ ਤੇ ਕਿਹਾ ਕਿ ਮੈਂ ਇਹ ਵਿਆਹ ਨਹੀਂ ਕਰਵਾ ਸਕਦੀ। ਤਾਂ ਹਰਮਨਪ੍ਰੀਤ ਸਿੰਘ ਅ, ਕੁੜੀ ਦੇ ਨਾਲ ਅੱਠ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ, ਅ, ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ। ਇਹ ਨੌਜਵਾਨ ਜਿਹੜਾ ਦੋਹਾ ਕਤਰ ਗਿਆ ਹੋਇਆ ਸੀ, ਉੱਥੇ ਟਰੱਕ ਚਲਾਉਂਦਾ ਸੀ। ਤਾਂ ਕੁੜੀ ਨੇ ਇਸ ਨੂੰ ਕਿਹਾ ਕਿ ਤੂੰ ਇੰਡੀਆ ਆ ਜਾ, ਆਪਾਂ ਵਿਆਹ ਕਰਵਾਉਣਾ ਹੈ। ਅ, ਤਾਂ ਇਹ ਲੜਕਾ ਜਿਹੜਾ ਵਿਆਹ ਕਰਵਾਉਣ ਦੇ ਲਈ ਵਿਦੇਸ਼ ਤੋਂ ਪੰਜਾਬ ਆਇਆ, ਆਪਣੇ ਘਰੇ ਅ, ਤਿਆਰੀਆਂ ਕੀਤੀਆਂ ਤੇ ਬਰਾਤ ਤੋਂ ਇੱਕ ਦਿਨ ਪਹਿਲਾਂ ਕੁੜੀ ਵਾਲੇ ਵੀ ਇਸ ਲੜਕੇ ਦੇ ਘਰ ਗਏ, ਸ਼ਗਨ ਲਗਾਇਆ ਗਿਆ। ਪਰ ਜਦੋਂ ਹਰਮਨਪ੍ਰੀਤ ਸਿੰਘ ਲਾੜਾ ਬਣ ਕੇ ਆਪਣੀ ਬਰਾਤ ਲੈ ਕੇ ਤਰਨਤਾਰਨ ਦੇ ਪਿੰਡ ਠੱਠੀ ਖਾਰਾ ਪਹੁੰਚਿਆ ਤਾਂ ਕੁੜੀ ਵਾਲੇ ਮੁੱਕਰ ਗਏ, ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਤਾਂ ਮੁੰਡੇ ਵਾਲਿਆਂ ਦੇ ਹੋਸ਼ ਉੱਡ ਗਏ। ਅ, ਬਰਾਤ ਸਣੇ ਲਾੜਾ ਜਿਹੜਾ ਹੈ ਥਾਣੇ ਪਹੁੰਚਿਆ ਤੇ ਇਨਸਾਫ ਦੀ ਮੰਗ ਕੀਤੀ ਹੈ। ਅ, ਲਾੜੇ ਨੇ ਦੱਸਿਆ ਹੈ ਕਿ ਮੈਂ ਤੇ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਪਰ ਹੁਣ ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ ਹੈ। ਅਸੀਂ ਵੀ ਹੁਣ ਵਿਆਹ ਨਹੀਂ ਕਰਨਾ। ਹੁਣ ਕੁੜੀ ਆਪਣੀ ਲਾਈਫ ਦੇ ਵਿੱਚ ਜੋ ਮਰਜ਼ੀ ਕਰੇ, ਅ, ਸਾਨੂੰ ਕੋਈ ਪਰਵਾਹ ਨਹੀਂ ਹੈ। ਸਾਡੇ ਤੇ ਪਰ ਕੋਈ ਗੱਲ ਨਾ ਆਵੇ ਜੇਕਰ ਕੱਲ੍ਹ ਨੂੰ ਇਹ ਕੁੜੀ ਕੋਈ ਗਲਤ ਕਦਮ ਚੁੱਕਦੀ ਹੈ। ਅ, ਤਾਂ ਅ, ਦੱਸ ਦਈਏ ਕਿ ਅ, ਨੌਜਵਾਨ ਦੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁੜੀ ਨੂੰ ਰਾਤੋਂ ਰਾਤ ਡਰਾ ਧਮਕਾ ਦਿੱਤਾ ਗਿਆ, ਜਿਸ ਤੋਂ ਬਾਅਦ ਕੁੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਕੁੜੀ ਵਾਲੇ ਕਹਿੰਦੇ ਨੇ ਕਿ ਸਾਡੀ ਕੁੜੀ ਦਾ ਬੁਟੀਕ ਹੈ, ਮੁੰਡਾ ਉੱਥੇ ਗੇੜੇ ਮਾਰਦਾ ਸੀ, ਕੁੜੀ ਨੂੰ ਤੰਗ ਕਰਦਾ ਸੀ, ਕਹਿੰਦਾ ਸੀ ਤੂੰ ਮੇਰੇ ਨਾਲ ਵਿਆਹ ਕਰਵਾ, ਇਸ ਕਰਕੇ ਅਸੀਂ ਇਸ ਲੜਕੇ ਦੇ ਨਾਲ ਆਪਣੀ ਕੁੜੀ ਦਾ ਵਿਆਹ ਨਹੀਂ ਕਰਨਾ ਚਾਹੁੰਦੇ। ਹੋਰ ਵੀ ਗੱਲਾਂ ਅ, ਲੜਕੀ ਦੇ ਪਰਿਵਾਰ ਦੇ ਵੱਲੋਂ ਆਖੀਆਂ ਗਈਆਂ ਨੇ। ਦੋਵੇਂ ਪਰਿਵਾਰ ਜਿਹੜੇ ਨੇ ਉਹ ਥਾਣੇ ਪਹੁੰਚ ਚੁੱਕੇ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਅ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜਦੋਂ ਮੁੰਡਾ ਤੇ ਕੁੜੀ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਅੱਠ ਸਾਲ ਤੋਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਸਨ, ਤਾਂ ਵਿਆਹ ਵਾਲੇ ਦਿਨ ਅਜਿਹਾ ਕੀ ਹੋਇਆ ਕਿ ਕੁੜੀ ਜਿਹੜੀ ਹੈ ਐਨ ਮੌਕੇ ਤੇ ਵਿਆਹ ਤੋਂ ਮੁੱਕਰ ਗਈ ਹੈ। ਤਾਂ ਮੁੰਡੇ ਵਾਲਿਆਂ ਦੇ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ ਜਦੋਂ ਅ, ਲਾੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ।
ਨਾਮ ਤੁਹਾਡਾ?
ਹਰਮਨਦੀਪ ਸਿੰਘ।
ਔਰ ਕੀ ਅੱਜ ਤੁਸੀਂ ਵਿਆਹ ਦੀ ਡਰੈਸ ਵਿੱਚ ਆਏ ਜੇ, ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ?
ਹਾਂਜੀ, ਕੱਲ੍ਹ ਮਤਲਬ ਕੁੜੀ ਦਾ ਮਾਂ ਪਿਓ ਕੱਲ੍ਹ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ, ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ।
ਕਾਰਨ
ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ। ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਟਰਸਟ ਤੋਂ ਹੀ।
ਫਰੈਂਡਸ਼ਿਪ ਸੀ?
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ, ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ?
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਤੁਹਾਨੂੰ ਕੱਲ
ਹਾਂਜੀ, ਘਰੇ ਕੱਲ੍ਹ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਖੂਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌ- ਮੌਕੇ 'ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਗੱਲ ਨਹੀਂ ਹੈਗੀ, ਇੱਦਾਂ ਦਾ ਭਰਾ ਉਹ।
ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਵਿਵਾਦ ਹੋਇਆ?
ਕੋਈ ਦਾਜ ਦੀ ਮੰਗ ਕਦੀ ਕੋਈ ਨਾ ਉਹਨਾਂ ਤੋਂ ਮੰਗਿਆ ਹੀ ਨਹੀਂ ਆ, ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ। ਦਾਜ ਦੇਣ ਦੀ ਉਹਨਾਂ ਦੀ ਮਤਲਬ ਔਕਾਤ ਹੀ ਨਹੀਂ ਹੈਗੀ, ਇੰਨੇ ਜੋਗੇ ਹੈਗੇ ਨਹੀਂ ਆ ਉਹ। ਤੇ ਕੱਲ੍ਹ ਆਏ ਆ, ਨਾ ਮੈਂ ਕੁਝ ਮੰਗਿਆ ਵਾ, ਆਪਣੀ ਮਰਜ਼ੀ ਨਾਲ ਉਹ ਅੰਗੂਠੀ ਪਾ ਕੇ ਗਏ ਆ, ਛਾਪ ਪਾ ਕੇ ਗਏ, ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ, ਨਾ ਅਸੀਂ ਕੁਝ ਮੰਗਣਾ ਹੀ ਚਾਹੁੰਦੇ ਹਾਂ ਤੇ ਨਾ।
ਅੱਜ ਅੱਜ ਤੁਸੀਂ ਅੱਜ ਤੁਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਸੀ?
ਹਾਂਜੀ, ਬਰਾਤ ਲੈ ਕੇ ਉੱਥੇ ਪਹੁੰਚੇ।
ਕਿੰਨੇ ਮੈਂਬਰ ਪਹੁੰਚੇ ਨਾਲ ਤੁਹਾਡੇ?
ਸਾਡੇ ਨਾਲ ਪੰਦਰਾਂ ਵੀਹ ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ।
ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੀਤਾ ਸੀ?
ਕੁੜੀ ਕੀ ਕਹਿੰਦੀ ਹੁਣ?
ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ, ਕੁੜੀ ਨੂੰ ਮਾਰਿਆ ਤੇ ਮੁਕਾਇਆ ਧਮਾਇਆ, ਉਹ ਕਿੱਥੋਂ ਜਾਊਗੀ ਨਾਲ?
ਤੁਸੀਂ ਹੁਣ ਲੜਕੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਹੋ?
ਨਹੀਂ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ। ਜਿਹੜੀ ਹੁਣ ਇਦਾਂ ਕਰਨ ਦੀ ਆ ਤੇ ਕੱਲ੍ਹ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ। ਮੈਂ ਤਾਂ ਬਾਹਰ ਰਹਿਣ ਵਾਲਾ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ।
ਕੀ ਕੰਮ ਕਰਦੇ ਤੁਸੀਂ?
ਮੈਂ ਡਰਾਈਵਰ ਹਾਂ, ਮੈਂ ਬਾਹਰਲੀ ਕੰਟਰੀ ਕਤਰ ਵਾਂ।
ਪਤਾ
ਹਾਂਜੀ।
ਹੁਣ ਵਿਆਹ ਕਰਾਉਣ ਲਈ ਇੱਥੇ ਆਏ ਸੀਗੇ?
ਹਾਂਜੀ, ਵਿਆਹ ਕਰਾਉਣ ਲਈ ਆਏ ਸੀ।
ਗੱਲਬਾਤ ਹੋਈ ਆ, ਬਰਾਤ ਠੱਠੀ ਖਾਰੇ ਪਹੁੰਚੀ ਤੇ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਇਹੋ ਹੈ ਜੀ, ਉਹ
ਵਿਆਹੁਣ ਗਏ, ਵਿਆਹੁਣ ਗਏ ਸੀ।
ਹਾਂ ਵਿਆਹੁਣ ਗਏ ਸਵੇਰੇ ਜੀ, ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ।
ਕਾਰਨ
ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ, ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ।
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਵਜ੍ਹਾ ਕੀ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹੁਣ ਗਏ, ਤਿਆਰ ਹੋ ਕੇ ਸਾਰੇ ਬਰਾਤ ਬਣ ਲੈ ਗਏ ਜੇ, ਕੀ ਮਹਿਸੂਸ ਕਰਦੇ ਜੀ ਵੀ ਕੁਝ ਹੋਇਆ ਜੋ?
ਮਹਿਸੂਸ ਤੇ ਵੇਖੋ ਜੀ ਹੈ ਹੀ ਆ, ਸਾਰੇ ਪਰਿਵਾਰ ਨੂੰ ਹੀ ਹੈਗਾ। ਹਾਂ, ਇਹੋ ਵੇਖੋ ਬ- ਬ- ਇਸ ਇਹਦੇ 'ਚ ਬਦਨਾਮੀ ਬੜੀ ਆ, ਬੇਇੱਜ਼ਤੀ ਬੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ।
ਮੁੰਡਾ ਕਿੱਥੋਂ ਆਇਆ?
ਮੁੰਡਾ ਕਤਰੋਂ ਆਇਆ ਜੀ।
ਇਹ ਵਿਆਹ ਵਾਸਤੇ ਆਇਆ ਸੀ ਇੱਥੇ ਵਿਆਹ?
ਹਾਂ, ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ।
ਕਿਹੜੇ ਪਿੰਡ ਦਾ ਰਹਿਣ ਵਾਲਾ ਮੁੰਡਾ?
ਪਿੰਡ ਬਾਠ।
ਉਥੇ ਹੀ ਪੁਲਿਸ ਨੇ ਜੋ ਕੁਝ ਕਿਹਾ ਉਹ ਵੀ ਤੁਸੀਂ ਸੁਣੋ ਕਿ ਪੁਲਿਸ ਕਹਿੰਦੀ ਹੈ ਕਿ ਕੁੜੀ ਵਾਲੇ ਕਹਿੰਦੇ ਆ ਕਿ ਇਹ ਸਾਡੀ ਕੁੜੀ ਨੂੰ ਤੰਗ ਕਰਦਾ ਸੀ, ਇਸ ਲਈ ਅਸੀਂ ਵਿਆਹ ਨਹੀਂ ਕਰਨਾ ਚਾਹੁੰਦੇ।
ਇਹਦੇ ਸੰਬੰਧੀ ਏਐਸਆਈ ਗੁਰਦੀਪ ਸਿੰਘ ਅ, ਥਾਣਾ ਸਿਟੀ ਤਰਨਤਾਰਨ। ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ। ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਅਹ, ਜੋ ਵੀ ਹੈਗਾ ਵਾ, ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ, ਉਹਦਾ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਕਰਨਾ, ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ।
ਤੇ ਮੁੰਡਿਆ
ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਵੀ ਅਸੀਂ ਕੁੜੀ ਨਹੀਂ ਤੋਰਨੀ।
ਅੱਜ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸ਼ਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸ਼ਗਨਾਂ ਤੇ ਲੱਗਾ ਵਾ, ਸ਼ਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ ਸੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ੍ਹ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਵਿਆਹ ਵਾਲੇ ਦਿਨ ਕੁੜੀ ਵਾਲੇ ਮੁੱਕਰ ਗਏ, ਕੁੜੀ ਵੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਕੁੜੀ ਨੇ ਹੱਥ ਜੋੜੇ ਤੇ ਕਿਹਾ ਕਿ ਮੈਂ ਇਹ ਵਿਆਹ ਨਹੀਂ ਕਰਵਾ ਸਕਦੀ। ਤਾਂ ਹਰਮਨਪ੍ਰੀਤ ਸਿੰਘ ਅ, ਕੁੜੀ ਦੇ ਨਾਲ ਅੱਠ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ, ਅ, ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ। ਇਹ ਨੌਜਵਾਨ ਜਿਹੜਾ ਦੋਹਾ ਕਤਰ ਗਿਆ ਹੋਇਆ ਸੀ, ਉੱਥੇ ਟਰੱਕ ਚਲਾਉਂਦਾ ਸੀ। ਤਾਂ ਕੁੜੀ ਨੇ ਇਸ ਨੂੰ ਕਿਹਾ ਕਿ ਤੂੰ ਇੰਡੀਆ ਆ ਜਾ, ਆਪਾਂ ਵਿਆਹ ਕਰਵਾਉਣਾ ਹੈ। ਅ, ਤਾਂ ਇਹ ਲੜਕਾ ਜਿਹੜਾ ਵਿਆਹ ਕਰਵਾਉਣ ਦੇ ਲਈ ਵਿਦੇਸ਼ ਤੋਂ ਪੰਜਾਬ ਆਇਆ, ਆਪਣੇ ਘਰੇ ਅ, ਤਿਆਰੀਆਂ ਕੀਤੀਆਂ ਤੇ ਬਰਾਤ ਤੋਂ ਇੱਕ ਦਿਨ ਪਹਿਲਾਂ ਕੁੜੀ ਵਾਲੇ ਵੀ ਇਸ ਲੜਕੇ ਦੇ ਘਰ ਗਏ, ਸ਼ਗਨ ਲਗਾਇਆ ਗਿਆ। ਪਰ ਜਦੋਂ ਹਰਮਨਪ੍ਰੀਤ ਸਿੰਘ ਲਾੜਾ ਬਣ ਕੇ ਆਪਣੀ ਬਰਾਤ ਲੈ ਕੇ ਤਰਨਤਾਰਨ ਦੇ ਪਿੰਡ ਠੱਠੀ ਖਾਰਾ ਪਹੁੰਚਿਆ ਤਾਂ ਕੁੜੀ ਵਾਲੇ ਮੁੱਕਰ ਗਏ, ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਤਾਂ ਮੁੰਡੇ ਵਾਲਿਆਂ ਦੇ ਹੋਸ਼ ਉੱਡ ਗਏ। ਅ, ਬਰਾਤ ਸਣੇ ਲਾੜਾ ਜਿਹੜਾ ਹੈ ਥਾਣੇ ਪਹੁੰਚਿਆ ਤੇ ਇਨਸਾਫ ਦੀ ਮੰਗ ਕੀਤੀ ਹੈ। ਅ, ਲਾੜੇ ਨੇ ਦੱਸਿਆ ਹੈ ਕਿ ਮੈਂ ਤੇ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਪਰ ਹੁਣ ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ ਹੈ। ਅਸੀਂ ਵੀ ਹੁਣ ਵਿਆਹ ਨਹੀਂ ਕਰਨਾ। ਹੁਣ ਕੁੜੀ ਆਪਣੀ ਲਾਈਫ ਦੇ ਵਿੱਚ ਜੋ ਮਰਜ਼ੀ ਕਰੇ, ਅ, ਸਾਨੂੰ ਕੋਈ ਪਰਵਾਹ ਨਹੀਂ ਹੈ। ਸਾਡੇ ਤੇ ਪਰ ਕੋਈ ਗੱਲ ਨਾ ਆਵੇ ਜੇਕਰ ਕੱਲ੍ਹ ਨੂੰ ਇਹ ਕੁੜੀ ਕੋਈ ਗਲਤ ਕਦਮ ਚੁੱਕਦੀ ਹੈ।
ਅ, ਤਾਂ ਅ, ਦੱਸ ਦਈਏ ਕਿ ਅ, ਨੌਜਵਾਨ ਦੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁੜੀ ਨੂੰ ਰਾਤੋਂ ਰਾਤ ਡਰਾ ਧਮਕਾ ਦਿੱਤਾ ਗਿਆ, ਜਿਸ ਤੋਂ ਬਾਅਦ ਕੁੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਕੁੜੀ ਵਾਲੇ ਕਹਿੰਦੇ ਨੇ ਕਿ ਸਾਡੀ ਕੁੜੀ ਦਾ ਬੁਟੀਕ ਹੈ, ਮੁੰਡਾ ਉੱਥੇ ਗੇੜੇ ਮਾਰਦਾ ਸੀ, ਕੁੜੀ ਨੂੰ ਤੰਗ ਕਰਦਾ ਸੀ, ਕਹਿੰਦਾ ਸੀ ਤੂੰ ਮੇਰੇ ਨਾਲ ਵਿਆਹ ਕਰਵਾ, ਇਸ ਕਰਕੇ ਅਸੀਂ ਇਸ ਲੜਕੇ ਦੇ ਨਾਲ ਆਪਣੀ ਕੁੜੀ ਦਾ ਵਿਆਹ ਨਹੀਂ ਕਰਨਾ ਚਾਹੁੰਦੇ। ਹੋਰ ਵੀ ਗੱਲਾਂ ਅ, ਲੜਕੀ ਦੇ ਪਰਿਵਾਰ ਦੇ ਵੱਲੋਂ ਆਖੀਆਂ ਗਈਆਂ ਨੇ। ਦੋਵੇਂ ਪਰਿਵਾਰ ਜਿਹੜੇ ਨੇ ਉਹ ਥਾਣੇ ਪਹੁੰਚ ਚੁੱਕੇ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਅ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜਦੋਂ ਮੁੰਡਾ ਤੇ ਕੁੜੀ ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਅੱਠ ਸਾਲ ਤੋਂ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਸਨ, ਤਾਂ ਵਿਆਹ ਵਾਲੇ ਦਿਨ ਅਜਿਹਾ ਕੀ ਹੋਇਆ ਕਿ ਕੁੜੀ ਜਿਹੜੀ ਹੈ ਐਨ ਮੌਕੇ ਤੇ ਵਿਆਹ ਤੋਂ ਮੁੱਕਰ ਗਈ ਹੈ। ਤਾਂ ਮੁੰਡੇ ਵਾਲਿਆਂ ਦੇ ਬਿਆਨ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਖੁਲਾਸੇ ਜਿਹੜੇ ਨੇ ਕੀਤੇ ਗਏ ਨੇ ਜਦੋਂ ਅ, ਲਾੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ।
ਨਾਮ ਤੁਹਾਡਾ?
ਹਰਮਨਦੀਪ ਸਿੰਘ।
ਔਰ ਕੀ ਅੱਜ ਤੁਸੀਂ ਵਿਆਹ ਦੀ ਡਰੈਸ ਵਿੱਚ ਆਏ ਜੇ, ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ?
ਹਾਂਜੀ, ਕੱਲ੍ਹ ਮਤਲਬ ਕੁੜੀ ਦਾ ਮਾਂ ਪਿਓ ਕੱਲ੍ਹ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ, ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ।
ਕਾਰਨ
ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ। ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਟਰਸਟ ਤੋਂ ਹੀ।
ਫਰੈਂਡਸ਼ਿਪ ਸੀ।
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ ਆ, ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ, ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ,
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਤੁਹਾਨੂੰ ਕੱਲ
ਹਾਂਜੀ, ਘਰੇ ਕੱਲ੍ਹ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਖੂਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌ- ਮੌਕੇ 'ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਗੱਲ ਨਹੀਂ ਹੈਗੀ, ਇੱਦਾਂ ਦਾ ਭਰਾ ਉਹ।
ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਵਿਵਾਦ ਹੋਇਆ?
ਕੋਈ ਦਾਜ ਦੀ ਮੰਗ ਕਦੀ ਕੋਈ ਉਹਨਾਂ ਤੋਂ ਮੰਗਿਆ ਹੀ ਨਹੀਂ ਆ, ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ, ਦਾਜ ਦੇਣ ਦੀ ਉਹਨਾਂ ਦੀ ਮਤਲਬ ਔਕਾਤ ਹੀ ਨਹੀਂ ਹੈਗੀ, ਇੰਨੇ ਜੋਗੇ ਹੈਗੇ ਨਹੀਂ ਆ ਉਹ। ਤੇ ਕੱਲ੍ਹ ਆਏ ਆ, ਨਾ ਮੈਂ ਕੁਝ ਮੰਗਿਆ ਵਾ, ਆਪਣੀ ਮਰਜ਼ੀ ਨਾਲ ਉਹ ਅੰਗੂਠੀ ਪਾ ਕੇ ਗਏ ਆ, ਛਾਪ ਪਾ ਕੇ ਗਏ, ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ, ਨਾ ਅਸੀਂ ਕੁਝ ਮੰਗਣਾ ਹੀ ਚਾਹੁੰਦੇ ਹਾਂ ਤੇ ਨਾ।
ਅੱਜ ਅੱਜ ਤੁਸੀਂ ਅੱਜ ਤੁਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਸੀ?
ਹਾਂਜੀ, ਬਰਾਤ ਲੈ ਕੇ ਉੱਥੇ ਪਹੁੰਚੇ, ਸਾਡੇ ਨਾਲ ਪੰਦਰਾਂ ਵੀਹ ਜਣੇ ਸੀ, ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ।
ਕਿੰਨੇ ਮੈਂਬਰ ਪਹੁੰਚੇ ਨਾਲ ਤੁਹਾਡੇ? ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੀਤਾ ਸੀ?
ਕੁੜੀ ਕੀ ਕਹਿੰਦੀ ਹੁਣ?
ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ, ਕੁੜੀ ਨੂੰ ਮਾਰਿਆ ਤੇ ਮੁਕਾਇਆ ਧਮਾਇਆ, ਉਹ ਕਿੱਥੋਂ ਜਾਊਗੀ ਨਾਲ?
ਤੁਸੀਂ ਹੁਣ ਲੜਕੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਹੋ?
ਨਹੀਂ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ। ਜਿਹੜੀ ਹੁਣ ਇਦਾਂ ਕਰਨ ਦੀ ਹੈ ਤਾਂ ਕੱਲ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ। ਮੈਂ ਤਾਂ ਬਾਹਰ ਰਹਿਣ ਵਾਲਾ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ।
ਕੀ ਕੰਮ ਕਰਦੇ ਤੁਸੀਂ?
ਮੈਂ ਡਰਾਈਵਰ ਹਾਂ, ਮੈਂ ਮੈਂ ਬਾਹਰਲੀ ਕੰਟਰੀ ਕਤਰ ਵਾਂ। ਹਾਂਜੀ।
ਹੁਣ ਵਿਆਹ ਕਰਾਉਣ ਲਈ ਇੱਥੇ ਆਏ ਸੀਗੇ?
ਹਾਂਜੀ, ਵਿਆਹ ਕਰਾਉਣ ਲਈ ਆਏ ਸੀ।
ਗੱਲਬਾਤ ਹੋਈ ਆ, ਬਰਾਤ ਠੱਗੀ ਖਰੇ ਪਹੁੰਚੀ ਤੇ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਇਹੋ ਹੈ ਜੀ, ਉਹ ਹਾਂ ਵਿਆਹੁਣ ਗਏ ਸਵੇਰੇ ਜੀ, ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ।
ਕਾਰਨ?
ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ। ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ।
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਵਜ੍ਹਾ ਕੀ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹੁਣ ਗਏ, ਤਿਆਰ ਹੋ ਕੇ ਸਾਰੇ ਬਰਾਤ ਬਣ ਲੈ ਗਏ ਜੇ, ਕੀ ਮਹਿਸੂਸ ਕਰਦੇ ਜੀ ਵੀ ਇਹ ਕੁਛ ਹੋਇਆ ਜੋ?
ਮਹਿਸੂਸ ਤੇ ਵੇਖੋ ਜੀ ਹੈ ਹੀ ਆ, ਸਾਰੇ ਪਰਿਵਾਰ ਨੂੰ ਹੀ ਹੈਗਾ। ਹਾਂ, ਇਹੋ ਵੇਖੋ ਬ- ਬ- ਇਸ ਇਹਦੇ 'ਚ ਬਦਨਾਮੀ ਬੜੀ ਆ, ਬੇਇੱਜ਼ਤੀ ਬੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ।
ਮੁੰਡਾ ਕਿੱਥੋਂ ਆਇਆ?
ਮੁੰਡਾ ਕਤਰੋਂ ਆਇਆ ਜੀ।
ਇਹ ਵਿਆਹ ਵਾਸਤੇ ਆਇਆ ਸੀ ਇੱਥੇ ਵਿਆਹ?
ਹਾਂ, ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ।
ਕਿਹੜੇ ਪਿੰਡ ਦਾ ਰਹਿਣ ਵਾਲਾ ਮੁੰਡਾ?
ਪਿੰਡ ਬਾਠ।
ਉਥੇ ਹੀ ਪੁਲਿਸ ਨੇ ਜੋ ਕੁਝ ਕਿਹਾ ਉਹ ਵੀ ਤੁਸੀਂ ਸੁਣੋ ਕਿ ਪੁਲਿਸ ਕਹਿੰਦੀ ਹੈ ਕਿ ਕੁੜੀ ਵਾਲੇ ਕਹਿੰਦੇ ਆ ਕਿ ਇਹ ਸਾਡੀ ਕੁੜੀ ਨੂੰ ਤੰਗ ਕਰਦਾ ਸੀ, ਇਸ ਲਈ ਅਸੀਂ ਵਿਆਹ ਨਹੀਂ ਕਰਨਾ ਚਾਹੁੰਦੇ।
ਇਹਦੇ ਸੰਬੰਧੀ ਏਐਸਆਈ ਗੁਰਦੀਪ ਸਿੰਘ ਅ, ਥਾਣਾ ਸਿਟੀ ਤਰਨਤਾਰਨ। ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ। ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਅਹ, ਜੋ ਵੀ ਹੈਗਾ ਵਾ, ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਕਰਨਾ, ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ।
ਤੇ ਮੁੰਡਿਆ
ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਵੀ ਅਸੀਂ ਕੁੜੀ ਨਹੀਂ ਤੋਰਨੀ।
ਅੱਜ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸ਼ਗਨਾਂ ਤੇ ਲੱਗਾ ਵਾ, ਸ਼ਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਵਿਆਹ ਵਾਲੇ ਦਿਨ ਕੁੜੀ ਵਾਲੇ ਮੁੱਕਰ ਗਏ, ਕੁੜੀ ਵੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਕੁੜੀ ਨੇ ਹੱਥ ਜੋੜੇ ਤੇ ਕਿਹਾ ਕਿ ਮੈਂ ਇਹ ਵਿਆਹ ਨਹੀਂ ਕਰਵਾ ਸਕਦੀ। ਤਾਂ ਹਰਮਨਪ੍ਰੀਤ ਸਿੰਘ ਅ, ਕੁੜੀ ਦੇ ਨਾਲ ਅੱਠ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ। ਅ, ਦੋਵੇਂ ਇੱਕ ਦੂਜੇ ਨੂੰ ਪਿਆਰ ਕਰਦੇ ਸਨ। ਇਹ ਨੌਜਵਾਨ ਜਿਹੜਾ ਦੋਹਾ ਕਤਰ ਗਿਆ ਹੋਇਆ ਸੀ, ਉੱਥੇ ਟਰੱਕ ਚਲਾਉਂਦਾ ਸੀ। ਤਾਂ ਕੁੜੀ ਨੇ ਇਸ ਨੂੰ ਕਿਹਾ ਕਿ ਤੂੰ ਇੰਡੀਆ ਆ ਜਾ, ਆਪਾਂ ਵਿਆਹ ਕਰਵਾਉਣਾ ਹੈ। ਅ, ਤਾਂ ਇਹ ਲੜਕਾ ਜਿਹੜਾ ਵਿਆਹ ਕਰਵਾਉਣ ਦੇ ਲਈ ਵਿਦੇਸ਼ ਤੋਂ ਪੰਜਾਬ ਆਇਆ, ਆਪਣੇ ਘਰੇ ਅ, ਤਿਆਰੀਆਂ ਕੀਤੀਆਂ ਤੇ ਬਰਾਤ ਤੋਂ ਇੱਕ ਦਿਨ ਪਹਿਲਾਂ ਕੁੜੀ ਵਾਲੇ ਵੀ ਇਸ ਲੜਕੇ ਦੇ ਘਰ ਗਏ, ਸ਼ਗਨ ਲਗਾਇਆ ਗਿਆ। ਪਰ ਜਦੋਂ ਹਰਮਨਪ੍ਰੀਤ ਸਿੰਘ ਲਾੜਾ ਬਣ ਕੇ ਆਪਣੀ ਬਰਾਤ ਲੈ ਕੇ ਤਰਨਤਾਰਨ ਦੇ ਪਿੰਡ ਠੱਠੀ ਖਾਰਾ ਪਹੁੰਚਿਆ ਤਾਂ ਕੁੜੀ ਵਾਲੇ ਮੁੱਕਰ ਗਏ, ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ। ਤਾਂ ਮੁੰਡੇ ਵਾਲਿਆਂ ਦੇ ਹੋਸ਼ ਉੱਡ ਗਏ। ਅ, ਬਰਾਤ ਸਣੇ ਲਾੜਾ ਜਿਹੜਾ ਹੈ ਥਾਣੇ ਪਹੁੰਚਿਆ ਤੇ ਇਨਸਾਫ ਦੀ ਮੰਗ ਕੀਤੀ ਹੈ। ਅ, ਲਾੜੇ ਨੇ ਦੱਸਿਆ ਹੈ ਕਿ ਮੈਂ ਤੇ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਸਨ, ਪਰ ਹੁਣ ਕੁੜੀ ਵਿਆਹ ਕਰਵਾਉਣ ਤੋਂ ਮੁੱਕਰ ਗਈ ਹੈ। ਅਸੀਂ ਵੀ ਹੁਣ ਵਿਆਹ ਨਹੀਂ ਕਰਨਾ। ਹੁਣ ਕੁੜੀ ਆਪਣੀ ਲਾਈਫ ਦੇ ਵਿੱਚ ਜੋ ਮਰਜ਼ੀ ਕਰੇ, ਅ, ਸਾਨੂੰ ਕੋਈ ਪਰਵਾਹ ਨਹੀਂ ਹੈ। ਸਾਡੇ ਤੇ ਪਰ ਕੋਈ ਗੱਲ ਨਾ ਆਵੇ ਜੇਕਰ ਕੱਲ੍ਹ ਨੂੰ ਇਹ ਕੁੜੀ ਕੋਈ ਗਲਤ ਕਦਮ ਚੁੱਕਦੀ ਹੈ। ਅ, ਤਾਂ ਅ, ਦੱਸ ਦਈਏ ਕਿ ਅ, ਨੌਜਵਾਨ ਦੇ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੁੜੀ ਨੂੰ ਰਾਤੋਂ ਰਾਤ ਡਰਾ ਧਮਕਾ ਦਿੱਤਾ ਗਿਆ, ਜਿਸ ਤੋਂ ਬਾਅਦ ਕੁੜੀ ਜਿਹੜੀ ਹੈ ਵਿਆਹ ਕਰਵਾਉਣ ਤੋਂ ਮੁੱਕਰੀ ਹੈ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਕੁੜੀ ਵਾਲੇ ਕਹਿੰਦੇ ਨੇ ਕਿ ਸਾਡੀ ਕੁੜੀ ਦਾ ਬੁਟੀਕ ਹੈ, ਮੁੰਡਾ ਉੱਥੇ ਗੇੜੇ ਮਾਰਦਾ ਸੀ, ਕੁੜੀ ਨੂੰ ਤੰਗ ਕਰਦਾ ਸੀ, ਕਹਿੰਦਾ ਸੀ ਤੂੰ ਮੇਰੇ ਨਾਲ ਵਿਆਹ ਕਰਵਾ, ਇਸ ਕਰਕੇ ਅਸੀਂ ਇਸ ਲੜਕੇ ਦੇ ਨਾਲ ਆਪਣੀ ਕੁੜੀ ਦਾ ਵਿਆਹ ਨਹੀਂ ਕਰਨਾ ਚਾਹੁੰਦੇ। ਹੋਰ ਵੀ ਗੱਲਾਂ ਅ, ਲੜ।